BJP ਦੇ ਵਿੱਚ ਵੱਡਾ ਬਦਲਾਅ ਆ ਸਕਦਾ ਹੈ ਤੇ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਉੱਥੇ ਹੀ ਮਹਿਲਾ ਪ੍ਰਧਾਨ ਨੂੰ ਜਿਹੜਾ ਕਿ ਪ੍ਰਧਾਨ ਬਣਾਇਆ ਜਾ ਸਕਦਾ ਹੈ ਤੇ ਜਿਸ ਦੇ ਤਹਿਤ ਅੱਜ ਵੱਡਾ ਫੇਰ ਬਦਲ BJP ਕਰ ਸਕਦੀ ਹੈ। ਤਾਂ ਉੱਥੇ ਹੀ ਗੱਲ ਕਰੀਏ ਤਾਂ ਇਹ ਲਗਾਤਾਰ ਹੁਣ ਚਰਚਾਵਾਂ ਜਿਹੜੀਆਂ ਕਿ ਹੋਣ ਲੱਗ ਗਈਆਂ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਨਵੇਂ ਪ੍ਰਧਾਨ ਦੀ ਚੋਣ ਪ੍ਰਕਿਰਿਆ ਤੇ ਵਿਚਾਰ ਸ਼ੁਰੂ ਕਰ ਦਿੱਤੀ ਹੈ ਤੇ ਪਾਰਟੀ ਇਸ ਵਾਰ ਵੱਡੇ ਬਦਲਾਅ ਦੇ ਵੱਲ ਵਧ ਰਹੀ ਹੈ। ਰਿਪੋਰਟਾਂ ਮੁਤਾਬਿਕ BJP ਪਹਿਲੀ ਵਾਰ ਕਿਸੇ ਮਹਿਲਾ ਨੂੰ ਪਾਰਟੀ ਦਾ ਪ੍ਰਧਾਨ ਜਿਹੜਾ ਕਿ ਕਮਾਨ ਸੌਂਪ ਸਕਦੀ ਹੈ ਤੇ ਪਾਰਟੀ ਦਾ ਉੱਤਰ ਪ੍ਰਦੇਸ਼, ਮਹਾਰਾਸ਼ਟਰ ਅਤੇ ਦਿੱਲੀ ਵਰਗੇ ਰਾਜਾਂ 'ਚ ਵਧੀਆ ਪ੍ਰਦਰਸ਼ਨ ਰਿਹਾ ਸੀ ਤੇ ਇਸ ਕਰਕੇ ਦਿੱਲੀ ਦਾ ਦਿੱਲੀ ਦੀ ਜਿਹੜੀ ਕਿ ਮੁੱਖ ਮੰਤਰੀ ਵੀ ਇੱਕ ਮਹਿਲਾ ਨੂੰ ਬਣਾਇਆ ਗਿਆ ਤੇ ਹੁਣ ਮਹਿਲਾਵਾਂ ਨੂੰ ਆਕਰਸ਼ਿਤ ਕਰਨ ਦੇ ਲਈ ਪਾਰਟੀ ਪ੍ਰਧਾਨ ਵੀ ਕਿਸੇ ਮਹਿਲਾ ਨੂੰ ਬਣਾਇਆ ਜਾ ਸਕਦਾ ਹੈ। ਤੇ ਅਸਲ 'ਚ ਮੌਜੂਦਾ ਪ੍ਰਧਾਨ ਜੇਪੀ ਨੱਡਾ ਦਾ ਕਾਰਜਕਾਲ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਸਮਾਪਤ ਹੋ ਚੁੱਕਾ ਸੀ, ਪਰ ਪਾਰਟੀ ਨੇ ਉਹਨਾਂ ਨੂੰ ਜੂਨ ਦੋ ਹਜ਼ਾਰ ਚੌਵੀ ਤੱਕ ਵਾਧੂ ਜ਼ਿੰਮੇਵਾਰੀ ਜਿਹੜੀ ਕਿ ਉਹ ਸੌਂਪੀ ਸੀ ਤੇ ਹੁਣ ਜਲਦੀ ਹੀ ਨਵੇਂ ਨਾਮ ਦਾ ਐਲਾਨ ਹੋ ਸਕਦਾ ਹੈ ਤੇ ਅਗਲਾ ਪਾਰਟੀ ਪ੍ਰਧਾਨ ਕੋਈ ਮਹਿਲਾ ਹੋ ਸਕਦੀ ਹੈ। ਇਸ ਦੇ ਲਈ ਤਿੰਨ ਨਾਮ ਸਭ ਤੋਂ ਅੱਗੇ ਨੇ, ਨਿਰਮਲਾ ਸੀਤਾਰਮਨ ਤੇ ਉੱਥੇ ਹੀ ਪੁਰਦੇਸ਼ਵਰੀ ਤੇ ਅਤੇ ਵਨਾਥੀ ਸ਼੍ਰੀ ਨਿਵਾਸ ਵਿੱਚੋਂ ਕਿਸੇ ਇੱਕ ਦਾ ਨਾਮ ਹੈ ਜਿਹੜੇ ਕਿ ਉਹਨਾਂ ਦੇ ਉੱਤੇ ਮੋਹਰ ਲੱਗ ਸਕਦੀ ਹੈ ਤੇ ਜਿਸ ਨੂੰ ਲੈ ਕੇ ਭਾਜਪਾ ਇੱਕ ਵੱਡਾ ਫੈਸਲਾ ਲੈ ਸਕਦੀ ਹੈ। ਤਾਂ ਗੱਲ ਕਰੀਏ ਨਿਰਮਲਾ ਨੂੰ ਲੈ ਕੇ ਤਾਂ ਮੌਜੂਦਾ ਵਿੱਤੀ ਮੰਤਰੀ ਨਿਰਮਲਾ ਸੀਤਾਰਮਨ ਭਾਜਪਾ ਦੇ ਵਿੱਚ ਇੱਕ ਕਾਫੀ ਵੱਡੀ ਮਜ਼ਬੂਤ ਪਕੜ ਬਣਾ ਚੁੱਕੀ ਹੈ ਤੇ ਉਹਨਾਂ ਦੇ ਕੋਲ ਕੇਂਦਰ ਸਰਕਾਰ 'ਚ ਕੰਮ ਕਰਨ ਦਾ ਲੰਮਾ ਤਜਰਬਾ ਹੈ। ਹਾਲ ਦੇ ਵਿੱਚ ਉਹਨਾਂ ਦੀ ਜਿਹੜੀ ਕਿ ਭਾਜਪਾ ਮੁੱਖ ਦਫ਼ਤਰ ਜੇਪੀ ਨੱਡਾ ਅਤੇ ਕਈ ਮੀਟਿੰਗ ਉਹਨਾਂ ਦੀਆਂ ਸੰਤੋਸ਼ ਦੇ ਨਾਲ ਹੋਈਆਂ ਸੀ ਤੇ ਉਹ ਦੱਖਣੀ ਭਾਰਤ ਤੋਂ ਸੰਬੋਧਨ ਨੇ ਜੋ ਭਾਜਪਾ ਦੇ ਲਈ ਉੱਥੇ ਵਿਸਤਾਰ ਦੇ ਰਾਹ ਖੋਲ ਸਕਦਾ ਹੈ। ਤੇ ਦੂਜੇ ਪਾਸੇ ਵਨਾਥੀ ਸ਼੍ਰੀ ਨਿਵਾਸਨ ਨੂੰ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਜਿਹੜੀ ਕਿ ਦੱਖਣ ਸੀਟ ਤੋਂ ਵਿਧਾਇਕ ਅਤੇ ਭਾਜਪਾ ਦੀ ਮਹਿਲਾ ਮੋਰਚਾ ਦੀ ਰਾਸ਼ਟਰੀ ਪ੍ਰਧਾਨ ਵੀ ਰਹਿ ਚੁੱਕੀ ਹੈ ਤੇ ਜਿਸ ਨੂੰ ਲੈ ਕੇ ਉੱਥੇ ਲੰਮੇ ਸਮੇਂ ਤੋਂ ਭਾਜਪਾ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਜਿਸ ਦੇ ਤਹਿਤ ਗੱਲ ਕਰੀਏ ਤਾਂ ਉੱਥੇ ਹੀ ਪੂਰ ਦੇ ਪੁਰਦੇਸ਼ਵਰੀ ਦੀ ਤਾਂ ਜਿਸ ਦੇ ਤਹਿਤ ਭਾਜਪਾ ਦੀ ਸਾਬਕਾ ਪ੍ਰਧਾਨ ਰਹਿ ਚੁੱਕੀ ਹੈ ਤੇ ਇੱਕ ਤਜਰਬੇਦਾਰ ਨੇਤਾ ਵੀ ਹੈ ਤੇ ਉਹਨਾਂ ਨੇ ਆਪਰੇਸ਼ਨ ਸਿੰਦੂਰ ਮੁਹਿੰਮ ਦਾ ਵੀ ਹਿੱਸਾ ਰਹਿ ਚੁੱਕੀ ਹੈ ਤੇ ਜਿਸ ਨੂੰ ਲੈ ਕੇ ਪਾਰਟੀ ਉਹਨਾਂ ਦੇ ਉੱਤੇ ਪੂਰਾ ਭਰੋਸਾ ਕਰਦੀ ਹੈ, ਇਸ ਲਈ ਉਹਨਾਂ ਦੇ ਨਾਂ ਤੇ ਵੀ ਮੋਹਰ ਲੱਗਣ ਦੀ ਪੂਰੀ ਸੰਭਾਵਨਾ ਹੈ ਤੇ ਜਿਸ ਤੋਂ ਬਾਅਦ ਭਾਜਪਾ ਜਿਹੜਾ ਕਿ ਇੱਕ ਵੱਡਾ ਬਦਲਾਅ ਕਰ ਸਕਦਾ ਹੈ ਤੇ ਭਾਜਪਾ ਨੂੰ ਹੁਣ ਮਹਿਲਾ ਪ੍ਰਧਾਨ ਮਿਲ ਸਕਦੀ ਹੈ ਤੇ ਜਿਸ ਦੇ ਤਹਿਤ ਅੱਜ ਵੱਡਾ ਫੇਰ ਬਦਲ BJP ਕਰ ਸਕਦੀ ਹੈ। ਤਾਂ ਉੱਥੇ ਹੀ ਗੱਲ ਕਰੀਏ ਤਾਂ ਇਹ ਲਗਾਤਾਰ ਹੁਣ ਚਰਚਾਵਾਂ ਜਿਹੜੀਆਂ ਕਿ ਹੋਣ ਲੱਗ ਗਈਆਂ ਨੇ ਤੇ ਭਾਰਤੀ ਜਨਤਾ ਪਾਰਟੀ ਨੇ ਨਵੇਂ ਪ੍ਰਧਾਨ ਦੀ ਚੋਣ ਪ੍ਰਕਿਰਿਆ ਤੇ ਵਿਚਾਰ ਸ਼ੁਰੂ ਕਰ ਦਿੱਤੀ ਹੈ ਤੇ ਪਾਰਟੀ ਇਸ ਵਾਰ ਵੱਡੇ ਬਦਲਾਅ ਦੇ ਵੱਲ ਵਧ ਰਹੀ ਹੈ। ਰਿਪੋਰਟਾਂ ਮੁਤਾਬਿਕ BJP ਪਹਿਲੀ ਵਾਰ ਕਿਸੇ ਮਹਿਲਾ ਨੂੰ ਪਾਰਟੀ ਦਾ ਪ੍ਰਧਾਨ ਜਿਹੜਾ ਕਿ ਕਮਾਨ ਸੌਂਪ ਸਕਦੀ ਹੈ। ਤੇ ਪਾਰਟੀ ਦਾ ਉੱਤਰ ਪ੍ਰਦੇਸ਼, ਮਹਾਰਾਸ਼ਟਰ ਅਤੇ ਦਿੱਲੀ ਵਰਗੇ ਰਾਜਾਂ 'ਚ ਵਧੀਆ ਪ੍ਰਦਰਸ਼ਨ ਰਿਹਾ ਸੀ ਤੇ ਇਸ ਕਰਕੇ ਦਿੱਲੀ ਦਾ ਦਿੱਲੀ ਦੀ ਜਿਹੜੀ ਕਿ ਮੁੱਖ ਮੰਤਰੀ ਵੀ ਇੱਕ ਮਹਿਲਾ ਨੂੰ ਬਣਾਇਆ ਗਿਆ ਤੇ ਹੁਣ ਮਹਿਲਾਵਾਂ ਨੂੰ ਆਕਰਸ਼ਿਤ ਕਰਨ ਦੇ ਲਈ ਪਾਰਟੀ ਪ੍ਰਧਾਨ ਵੀ ਕਿਸੇ ਮਹਿਲਾ ਨੂੰ ਬਣਾਇਆ ਜਾ ਸਕਦਾ ਹੈ। ਤੇ ਅਸਲ 'ਚ ਮੌਜੂਦਾ ਪ੍ਰਧਾਨ ਜੇਪੀ ਨੱਡਾ ਦਾ ਕਾਰਜਕਾਲ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਸਮਾਪਤ ਹੋ ਚੁੱਕਾ ਸੀ, ਪਰ ਪਾਰਟੀ ਨੇ ਉਹਨਾਂ ਨੂੰ ਜੂਨ ਦੋ ਹਜ਼ਾਰ ਚੌਵੀ ਤੱਕ ਵਾਧੂ ਜ਼ਿੰਮੇਵਾਰੀ ਜਿਹੜੀ ਕਿ ਉਹ ਸੌਂਪੀ ਸੀ ਤੇ ਹੁਣ ਜਲਦੀ ਹੀ ਨਵੇਂ ਨਾਮ ਦਾ ਐਲਾਨ ਹੋ ਸਕਦਾ ਹੈ ਤੇ ਅਗਲਾ ਪਾਰਟੀ ਪ੍ਰਧਾਨ ਕੋਈ ਮਹਿਲਾ ਹੋ ਸਕਦੀ ਹੈ। ਇਸ ਦੇ ਲਈ ਤਿੰਨ ਨਾਮ ਸਭ ਤੋਂ ਅੱਗੇ ਨੇ, ਨਿਰਮਲਾ ਸੀਤਾਰਮਨ ਤੇ ਉੱਥੇ ਹੀ ਪੁਰਦੇਸ਼ਵਰੀ ਤੇ ਅਤੇ ਵਨਾਥੀ ਸ਼੍ਰੀ ਨਿਵਾਸ ਵਿੱਚੋਂ ਕਿਸੇ ਇੱਕ ਦਾ ਨਾਮ ਹੈ ਜਿਹੜੇ ਕਿ ਉਹਨਾਂ ਦੇ ਉੱਤੇ ਮੋਹਰ ਲੱਗ ਸਕਦੀ ਹੈ ਤੇ ਜਿਸ ਨੂੰ ਲੈ ਕੇ ਭਾਜਪਾ ਇੱਕ ਵੱਡਾ ਫੈਸਲਾ ਲੈ ਸਕਦੀ ਹੈ। ਤਾਂ ਗੱਲ ਕਰੀਏ ਨਿਰਮਲਾ ਨੂੰ ਲੈ ਕੇ ਤਾਂ ਮੌਜੂਦਾ ਵਿੱਤੀ ਮੰਤਰੀ ਨਿਰਮਲਾ ਸੀਤਾਰਮਨ ਭਾਜਪਾ ਦੇ ਵਿੱਚ ਇੱਕ ਕਾਫੀ ਵੱਡੀ ਮਜ਼ਬੂਤ ਪਕੜ ਬਣਾ ਚੁੱਕੀ ਹੈ ਤੇ ਉਹਨਾਂ ਦੇ ਕੋਲ ਕੇਂਦਰ ਸਰਕਾਰ 'ਚ ਕੰਮ ਕਰਨ ਦਾ ਲੰਮਾ ਤਜਰਬਾ ਹੈ। ਹਾਲ ਦੇ ਵਿੱਚ ਉਹਨਾਂ ਦੀ ਜਿਹੜੀ ਕਿ ਭਾਜਪਾ ਮੁੱਖ ਦਫ਼ਤਰ ਜੇਪੀ ਨੱਡਾ ਅਤੇ ਕਈ ਮੀਟਿੰਗ ਉਹਨਾਂ ਦੀਆਂ ਸੰਤੋਸ਼ ਦੇ ਨਾਲ ਹੋਈਆਂ ਸੀ ਤੇ ਉਹ ਦੱਖਣੀ ਭਾਰਤ ਤੋਂ ਸੰਬੋਧਨ ਨੇ ਜੋ ਭਾਜਪਾ ਦੇ ਲਈ ਉੱਥੇ ਵਿਸਤਾਰ ਦੇ ਰਾਹ ਖੋਲ ਸਕਦਾ ਹੈ। ਤੇ ਦੂਜੇ ਪਾਸੇ ਵਨਾਥੀ ਸ਼੍ਰੀ ਨਿਵਾਸਨ ਨੂੰ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਜਿਹੜੀ ਕਿ ਦੱਖਣ ਸੀਟ ਤੋਂ ਵਿਧਾਇਕ ਅਤੇ ਭਾਜਪਾ ਦੀ ਮਹਿਲਾ ਮੋਰਚਾ ਦੀ ਰਾਸ਼ਟਰੀ ਪ੍ਰਧਾਨ ਵੀ ਰਹਿ ਚੁੱਕੀ ਹੈ ਤੇ ਜਿਸ ਨੂੰ ਲੈ ਕੇ ਉੱਥੇ ਲੰਮੇ ਸਮੇਂ ਤੋਂ ਭਾਜਪਾ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਜਿਸ ਦੇ ਤਹਿਤ ਗੱਲ ਕਰੀਏ ਤਾਂ ਉੱਥੇ ਹੀ ਪੂਰ ਦੇ ਪੁਰਦੇਸ਼ਵਰੀ ਦੀ, ਤਾਂ ਜਿਸ ਦੇ ਤਹਿਤ ਭਾਜਪਾ ਦੀ ਸਾਬਕਾ ਪ੍ਰਧਾਨ ਰਹਿ ਚੁੱਕੀ ਹੈ ਤੇ ਇੱਕ ਤਜਰਬੇਦਾਰ ਨੇਤਾ ਵੀ ਹੈ ਤੇ ਉਹਨਾਂ ਨੇ ਆਪਰੇਸ਼ਨ ਸਿੰਦੂਰ ਮੁਹਿੰਮ ਦਾ ਵੀ ਹਿੱਸਾ ਰਹਿ ਚੁੱਕੀ ਹੈ ਤੇ ਜਿਸ ਨੂੰ ਲੈ ਕੇ ਪਾਰਟੀ ਉਹਨਾਂ ਦੇ ਉੱਤੇ ਪੂਰਾ ਭਰੋਸਾ ਕਰਦੀ ਹੈ, ਇਸ ਲਈ ਉਹਨਾਂ ਦੇ ਨਾਂ ਤੇ ਵੀ ਮੋਹਰ ਲੱਗਣ ਦੀ ਪੂਰੀ ਸੰਭਾਵਨਾ ਹੈ। ਤੇ ਜਿਸ ਤੋਂ ਬਾਅਦ ਭਾਜਪਾ ਜਿਹੜਾ ਕਿ ਇੱਕ ਵੱਡਾ ਬਦਲਾਅ ਕਰ ਸਕਦਾ ਹੈ ਤੇ ਭਾਜਪਾ ਨੂੰ ਹੁਣ ਮਹਿਲਾ ਪ੍ਰਧਾਨ ਮਿਲ ਸਕਦੀ ਹੈ।